ਕੀ ਹੋਇਆ? ਉਹ ਫੜ ਲਾ, ਸਹੀ ਹੈ। ਨਜ਼ਾਰਾ ਆਈ ਜਾਂਦਾ ਮੰਡੀ ਦੇ ਵਿੱਚ।
ਧੁੱਪੇ ਮਾਰਾਂਗੇ। ਨਹੀਂ, ਬਹੁਤ ਵਧੀਆ ਜਗ੍ਹਾ ਹੈ, ਖੁੱਲੀ ਡੁੱਲੀ।
ਪੂਰੀ ਸਾਰਾ ਗੱਲਬਾਤ। ਤੇ ਤੇ ਹੁਣ ਬਈ ਇਹਨਾਂ ਨੂੰ ਕੈਨੀ ਦਿੱਤੀ ਜਾਊਗੀ ਦੁੱਧ ਪਾਉਣ।
ਇੱਥੇ ਆਨੰਦ ਆ ਉੱਥੋਂ ਨੂੰ।
ਲਓ ਜੀ, ਸੌਦੇ ਵਾਲੇ ਹੋ ਗਏ ਬਾਈ ਆਲੇ ਦੁਆਲੇ ਮੱਝ ਦੇ, ਤੇ ਇਹ ਮੱਝ ਦਾ ਕਰਨਗੇ ਮੈਨੂੰ ਤਾਂ ਲੱਗਦਾ ਸੌਦਾ ਹੁਣ। ਤੇ ਆਲੇ ਦੁਆਲੇ ਹੋ ਕੇ ਖੜ ਗਏ ਤੇ ਰਹਿ ਬਾਣੀ ਹੋ ਗਈ ਸਟਾਰਟ। ਕਰੋ ਚੈੱਕ। ਆਹ ਬਾਈ ਦੀ ਮੱਝ ਆ ਗਈ ਤੇ ਸੇਲ ਤੇ ਆ ਇਹ, ਤੇ ਇੱਧਰ ਬਾਈ ਖੜੇ ਆ ਲੈਣ ਵਾਸਤੇ। ਲਓ ਬਈ, ਮਾਹੌਲ ਮਿੰਟਾਂ ਵਿੱਚ ਵੀ ਭਖ ਜਾਂਦਾ ਗਾ। ਤੇ ਫਿਰ ਟੈਸਟਿੰਗ ਹੋਈ ਜਾਂਦੀ ਹੈ ਮੱਝ ਦੀ, ਤੇ ਬੰਦਿਆਂ ਨੂੰ ਦੇਖਦੇ ਆ ਆਉਂਦੀ ਹੈ ਕਿ ਪਸੰਦ ਨਹੀਂ ਆਉਂਦੀ ਮੱਝ। ਦੇਖਦੇ ਆ ਸੌਦਾ ਫਿਕਸ ਹੁੰਦਾ ਕਿ ਹੁੰਦਾ ਨਹੀਂ ਇਹ।
ਬਣਾਈ ਨਾ ਵਲੌਗ?
ਹਾਂ ਬਈ, ਚੱਲੀ ਜਾਂਦਾ।
ਕੀ ਲਾਈਵ ਹੈ? ਰਿਕਾਰਡ ਕਰਦਾ।
Hello guys.
ਛਿਹੱਤਰ ਦਾ। ਕਿੰਨੇ ਲੀਟਰ ਦੁੱਧ ਹੈ? ਦੁੱਧ ਦਾ ਹੀ ਨਹੀਂ ਪਤਾ ਉਹਨੂੰ।
ਉਹ ਚੌੜ ਨਾ ਕਰੋ ਯਾਰ, ਕੋਈ ਵੀਡੀਓ ਕਾਲ ਕਰ, ਅੱਜ ਤਾਂ FREE।
ਲਓ ਬਾਈ, ਲਓ ਬਾਈ, ਪਰਚੀਆਂ ਕੱਟੀਆਂ ਜਾ ਰਹੀਆਂ ਹੁਣ। ਬਾਈ ਹੋਰਾਂ ਦਾ ਸੌਦਾ ਹੋ ਗਿਆ ਸੀ ਪੂਰਾ ਚੰਗਾ ਤੇ ਆਪਦੇ ਜਾਨੀ ਬੈਸਟ ਹੋ ਗਿਆ।
ਪਿੰਡ ਰੋਹਣ
ਆ ਵੀ ਰਾਣੇ ਨੂੰ
ਬੈਸ ਹੈ ਕਿ
ਹਾਂਜੀ।
ਸਾਹਿਬ ਆ ਜਾਓ, ਫੋਟੋ ਕਰਵਾ ਦਿਓ।
ਲਓ ਵੀ ਪਰਚੀਆਂ ਕੱਟੀਆਂ ਗਈਆਂ ਤੇ ਹੋ ਗਿਆ ਫਾਈਨਲ ਉਹਨਾਂ ਦਾ ਸਾਰਾ ਕੁਝ ਸੈਟਅਪ।
ਮੈਂ ਲੈਣ ਵਾਲਿਆਂ ਤੇ ਵੇਚਣ ਨੂੰ ਇੱਕ ਗਿਫਟ ਦਿੱਤਾ ਜਾਂਦਾ ਹੈ, ਪਲਾਸਟਿਕ ਦੀ ਕੇਨੀ,
ਤੇ ਤੇ ਹੁਣ ਬਾਈ ਇਹਨਾਂ ਨੂੰ ਕੈਨੀ ਦਿੱਤੀ ਜਾਊਗੀ ਦੁੱਧ ਪਾਉਣ ਵਾਸਤੇ ਕੁਝ ਵੀ ਹਨਾ। ਤੇ
ਤੇ ਵੀਰਾਂ ਨੂੰ ਇੱਕ ਗਿਫਟ ਵੀ ਦਿੱਤਾ ਹੈਗਾ ਬਹੁਤ ਸੋਹਣਾ
ਦੇ ਦਿੱਤਾ ਬਾਈ ਗਿਫਟ
ਕੇਨੀ। ਤਾਂ ਚੱਕੀ ਵੀਰੇ ਥੋੜੀ ਜਿਹੀ।
ਖਰੀਦਣ ਵਾਲੇ ਨੂੰ ਤੇ ਜਿਹੜਾ ਵੇਚਣ ਵਾਲਾ ਗਾ।
ਖਰੀਦਦਾਰ ਬੈਠਣਾ ਦੋਨੋਂ ਖੜੇ
ਇਹ ਦੋ ਵੀਰਾਂ ਨੂੰ ਦਿੱਤੀਆਂ, ਨਾਲੇ ਵੇਚਣ ਵਾਲੇ ਨੂੰ ਨਾਲੇ ਖਰੀਦਣ ਵਾਲੇ ਨੂੰ, ਦੋ ਕੇਨੀਆਂ ਦਿੱਤੀਆਂ ਪਲਾਸਟਿਕ ਦੀਆਂ, ਤੇ ਵੀਰਾਂ ਦੀ ਪਰਚੀ ਕੱਟ ਕੇ welcome ਕੀਤਾ ਗਿਆ ਜੀ ਸਰ।
ਆਇਆ ਬਾਈ ਯਾਰ ਤੂੰ ਸਾਨੂੰ ਇਹਨਾਂ ਦਾ ਬਾਈ ਮੱਝ ਦਾ ਸੌਦਾ ਆਇਆ, ਠੰਡਾ ਪੀਂਦੇ ਅਸੀਂ, ਜੂਸ ਪੀਂਦੇ ਆ।
ਐ ਚੁੱਕਾ ਲੋਕ ਤਾਂ ਤਰਸਦੇ ਆ ਵੀ ਸਾਡੀ ਵੀਡੀਓ ਬਣਾ, ਤੇ ਤੂੰ ਐ ਭਾਈਦਾ ਕਿਵੇਂ ਦੁੱਧ ਤੋਂ ਫੈਂਟ ਪਾਏ, ਦੁੱਧ ਨਹੀਂ ਪਾ ਦਿੰਦਾ ਤੂੰ ਤਾਂ ਐ ਭਾਈਦਾ ਗੱਲ ਕਿਉਂ ਨਹੀਂ ਆ।
ਹੋਰ ਕੀ ਆ ਤੂੰ ਐ। ਆ ਜਾ ਆ ਜਾ ਆ ਆ ਯਾਰ, ਇੱਧਰ ਫਿਰਦੇ ਆ ਬਾਈ ਪੂਰੇ ਵਪਾਰੀ ਚੋਟੀ ਦੇ ਪਿੰਡ ਦੇ ਹੀ ਆ ਹੈ ਤਾਂ। ਤੇ ਇੱਧਰ ਸਟਾਲਾਂ ਲੱਗੀਆਂ ਪਈਆਂ ਗਈਆਂ, ਪਾਰਕਿੰਗ ਪੂਰੀ ਖੁੱਲੀ ਹੈਗੀ ਤੇ ਛਾਵੇਂ ਖੜੇ ਆ ਸਾਰੇ ਸਾਧਨ।
ਬਹੁਤ ਚਿਰ ਬਾਅਦ ਮੈਂ ਲੈ ਕੇ ਗਏ ਸੀ ਵੀ ਮੇਲੇ ਦਾ ਮੋਹ ਕਰਦੀ ਆ ਇਹ,
ਤੇ ਸਹੀ ਗੱਲ ਹੈ, ਮੇਲੇ ਦਾ ਮੋਹ ਕਰਦੀ ਗਾ।
ਆਹ ਮੇਲੇ ਦਾ ਮੋਹ ਕਰਦੀ ਆ ਇਹ, ਚੜਾਉਂਦੇ ਸੀ ਵੀਰ ਕਹਿੰਦੀ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਤੇ ਇੱਧਰ ਲਾ ਰੱਖਿਆ ਸਟਾਲਾਂ ਮਿੱਤਰੋ, ਸਟਾਲਾਂ।
ਹੂੰ ਇਹ ਵੀ ਦਿਖਾ ਕੇ ਲਿਆਉਣੇ ਆ। ਕਈ ਵੀਰ ਆਏ ਆਖਣਗੇ ਜਮੇ ਸੁੰਨੇ ਚ ਬੈਠੇ ਪਸ਼ੂ, ਪਰ ਨਹੀਂ, ਇੱਥੇ ਜੂਸ, ਡਰਾਈ ਫਰੂਟ ਤੇ ਵੱਡੇ ਵੱਡੇ ਕੰਟੀਨ ਹੋਟਲ ਖੁੱਲੇ ਹੋਏ ਆ ਖਰਾ।
ਇੱਧਰ ਬਲੌਗਰ ਦੇਖੋ ਸਾਡਾ।
ਤੇ ਪਾਰਕਿੰਗ ਪਾਰਕਿੰਗ ਤਾਂ ਮਾਰਿਆ ਪੁੱਤ ਕਦੋਂ ਝੋਟ ਰੋਹੀ ਗਿਆ ਤਾਂ ਇੰਨੀ ਪਾਰਕਿੰਗ ਆ ਨਾ।
ਓਏ ਹੋਰ ਚੁੱਪ ਰੋ।
ਆ ਚਾਚਾ
ਹਲੋ ਵੀ ਇੱਧਰ ਬਾਈ ਨੇ ਰੇੜੀ ਲਾ ਰਹੀ ਗੰਨੇ ਵਾਲੀ ਜੂਸ ਵਾਲੀ।
ਸੋਨੂੰ ਦਿਖਾਉਣਾ ਭਾਈ ਗੰਨਿਆਂ ਦਾ ਜੂਸ ਪੀਓਗੇ?
ਹੈ ਜੀ, ਜੂਸ ਤਾਂ ਤੇ ਪੀ ਲਾਂਗੇ ਕੋਈ ਨਾ, ਸੌਦਾ ਤਾਂ ਹੋ ਜਾਂਦਾ ਕੋਈ ਰੱਜ ਦਾ ਹੈ।
ਕਿਆ ਬਾਤ ਹੈ।
ਹੈ
ਕਿਸੇ ਵੀਰ ਨੇ ਇੱਥੇ ਭਾਈ ਗੰਨੇ ਦਾ ਜੂਸ ਪੀਣਾ ਹੋਵੇ ਤਾਂ ਆਪਦੇ ਠੰਡ ਕਾਲਜੇ ਨੂੰ ਪਾਉਣੀ ਹੋਵੇ, ਕਿਵੇਂ ਜਵਾਕ ਪਾਈ ਜਾਂਦੇ ਆ, ਤਾਂ ਐਂ ਤੁਸੀਂ ਗਲਾਸ ਪੀ ਕੇ ਸੁੱਟ ਦਿਓ ਇਹਦੇ ਵਿੱਚ। ਤੇ ਉਧਰ ਗੋਲ ਗੱਪੇ ਤੇ ਚੌਰਸ ਗੱਪੇ ਖਾ ਸਕਦੇ ਹੋ। ਤੇ ਪਾਰਕਿੰਗ ਆਏ ਹਾਏ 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 ਸੜਕ ਦੇ ਭਾਈ ਚਾਚਾ ਇਹ ਵੀ ਭਾਈ ਪਸ਼ੂ ਮੰਡੀ ਤੇ ਆਇਆ।
ਲੋ ਜੀ, ਇਹ ਸਾਡਾ ਪਿੰਡ ਦਾ ਭਾਈ ਚਾਚਾ ਸਾਡਾ ਪਸ਼ੂ ਮੰਡੀ ਦੇ ਵਿੱਚ ਪੂਰੀਆਂ ਰੌਣਕਾਂ ਲਾ ਰੱਖੀਆਂ ਇਹਨਾਂ ਨੇ ਵੀ। ਕਿਉਂ ਕਾਲੇ, ਅਸੀਂ ਆਪਸ ਦੇ ਵਿੱਚ ਲਾ ਰੱਖੀਆਂ ਰੌਣਕਾਂ ਸੀ।
ਹਾਂ, ਇਹ ਇਹ ਖਵਾਉਂਦਾ ਚੌਰਸ ਗੋਲ ਗੱਪੇ ਨਹੀਂ, ਚੌਰਸ ਗੱਪੇ,
ਆਏ ਆਏ ਕਿਉਂ?
ਤੇ ਛਾਵੇਂ ਨਹੀਂ, ਧੁੱਪੇ ਧੁੱਪੇ।
ਹਾਂ ਧੁੱਪੇ ਧੁੱਪੇ। ਇਹ ਵੀ ਮਜ਼ਾਕ ਦੀ ਗੱਲ ਮਜ਼ਾਕ ਚ ਰਹੇਗੀ। ਪੂਰੀ ਠੰਡੀ ਛਾਂ ਹੈਗੀ ਇੱਥੇ, ਚੰਗੀ ਹਵਾ ਆਉਂਦੀ ਆ। ਤੇ ਹੈ ਕਿਵੇਂ?
ਇੱਥੇ ਆਨੰਦ ਆ ਉੱਥੋਂ ਨੂੰ ਕੁਦਰਤ ਦੀਆਂ ਚੀਜ਼ਾਂ ਨੇ ਨੈਚੁਰਲ ਹੁੰਦੀ ਹੈ। ਇਹ ਫਰਿੱਜ ਵਾਂਗੂ ਠੰਡਾ ਲੱਗਦਾ ਹੈਗਾ ਮੈਨੂੰ, ਇਹ ਫਰਿੱਜ ਵਾਂਗੂ ਠੰਡੀ ਲੱਗਦੀ, ਚੌੜ ਨਹੀਂ, ਰੀਅਲ ਹੈ।
ਹਾਂ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਉੱਥੋਂ ਨਾ ਬਹੁਤ ਆਨੰਦ ਆ ਇੱਥੇ।
ਕੋਈ ਵੀ ਚੀਜ਼ ਆ ਕੁਦਰਤ ਕੁਦਰਤੀ ਹੈ।
ਹਾਂ
ਏਸੀ ਅੱਜ ਦੇ ਟਾਈਮ 'ਚ ਚੱਲ ਏਸੀ ਚੱਲ ਪਏ, ਪਰ ਕੁਦਰਤ ਦੀ ਹਵਾ ਕੁਦਰਤ ਦੀ ਸੀਗੀ।
ਨਾ ਆ ਸੜਕ ਹੈ ਨਾ, ਸੜਕ ਇੰਨੀ ਤਪਦੀ ਹੁੰਦੀ ਗਰਮੀ 'ਚ ਨਹੀਂ, ਇਹ ਠੰਡੀ ਹੈ ਉੱਥੋਂ ਨੂੰ ਰੇਤੇ ਨਾਲੋਂ।
ਹਾਂ ਠੰਡੀ ਆ, ਬਾਕੀ ਗੱਲ ਸਹੀ ਆ ਬਾਈ।
ਤੇ ਪਰ ਇੱਥੇ ਛਾਂ ਦਾ ਕੋਈ ਤੋੜਾ ਨਹੀਂ ਯਾਰ, ਬਹੁਤ ਛਾਂ ਹੈਗੀ, ਕੋਈ ਐ ਨਾ ਕਿ ਵੀ ਧੁੱਪੇ ਮਰਾਂਗੇ, ਨਹੀਂ, ਬਹੁਤ ਵਧੀਆ ਜਗ੍ਹਾ ਹੈ, ਖੁੱਲੀ ਡੁੱਲੀ।
ਹੂੰ ਬੜੀ ਸਾਰਾ ਗੱਲਬਾਤ ਆ।
ਆਇਆ ਕਰੋ ਨਵੇਂ ਭਰਾ, ਮੌਕਾ ਦਿਓ।
ਤੇ ਬਾਕੀ ਸਾਰੇ ਭਰਾਵਾਂ ਦਾ ਕੰਮ ਚੱਲੂਗਾ। ਜੇ ਕੋਈ ਗਾਹਕ ਆਊਗਾ, ਜੇ ਕੋਈ ਮੰਨ ਤੇ ਮੰਨ ਕੇ ਚੱਲੋ ਕੋਈ ਦੇਖਣ ਹੀ ਆਉਂਦਾ ਪਸ਼ੂ, ਤਾਂ ਉਹਦਾ ਵੀ ਮੋਹ ਪਊਗਾ ਗਾਂਹ ਆ ਕੇ, ਤੇ ਉਹ ਮੱਝ ਅਗਲੇ ਮੇਲੇ ਤੇ ਜ਼ਰੂਰ ਲੈ ਕੇ ਜਾਊਗਾ, ਇਹ ਗੱਲ ਦੀ ਅਸੀਂ ਗਾਰੰਟੀ ਲੈਂਦੇ ਆ। ਤੇ ਬਾਕੀ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈਗਾ।
ਇੱਧਰ ਵਪਾਰੀ ਆਉਂਦੇ ਇੱਧਰ।
ਤੇ ਇਧਰ ਵਪਾਰੀ ਆਉਂਦੇ ਆ, ਇਹਨਾਂ ਨੇ ਮੱਝ ਵੇਚਤੀ ਬਾਈ ਇੱਕ, ਤੇ ਹੁਣ ਇਹ ਘਰੋਂ ਘਰੀ ਹੋਣਗੇ ਮੈਨੂੰ ਲੱਗਦਾ।
ਹਾਂ, ਇਹ ਦੋਸਤ ਸਾਨੂੰ ਤੇ ਇਹਨੂੰ ਖਵਾ ਦੇ, ਖਵਾਉਂਦਾ ਮਾਰਾ ਪਿੱਛੇ ਹਟ ਗਿਆ।
ਸਹੀ ਗੱਲ ਆ। ਰੌਣਕਾਂ ਚੈੱਕ ਕਰੋ ਤੇ ਮੰਡੀ ਪੂਰੀ ਨਜ਼ਾਰਾ ਆਈ ਜਾਂਦਾ ਮੰਡੀ ਦੇ ਵਿੱਚ। ਵੇਚਣ ਖਰੀਦਣ ਵਾਲੇ ਨੂੰ ਦੇਖ ਕੇ ਇਹਨਾਂ ਨਾਲ ਹੀ ਰੌਣਕਾਂ ਨਾ ਬਾਈਆਂ ਨਾਲ, ਤੇ ਆਪਾਂ ਤਾਂ ਤੁਹਾਨੂੰ ਦਿਖਾ ਸਕਦੇ ਹਾਂ ਰੌਣਕਾਂ। ਤੇ ਬਾਕੀ ਬਾਈ ਆਹ ਬੀ ਐਫ ਏ the champion ਆ ਇਹ, ਇੱਕ ਬੈਟ ਤੇ ਇੱਕ ਗਾਈ। ਤੇ ਉਧਰਲੇ ਬਾਈ ਸੌਦਾ ਹੋਈ ਜਾਂਦਾ, ਚੱਲਦੇ ਆ ਉਹਨਾਂ ਕੋਲੇ ਆਪਾਂ। ਐਂ ਕਰਦੇ ਬਈ ਗੱਲਾਂ ਇਹ ਸਾਰੇ। ਤੇ ਹੁਣ ਟੈਸਟਿੰਗ ਕਰਦੇ ਇਹਦੀ ਮੱਝ ਦੀ, ਜੇ ਪਸੰਦ ਆ ਗਈ ਤਾਂ ਜ਼ਰੂਰ ਸੌਦਾ ਹੋਊ ਇਹਦਾ। ਆਹ ਦੇਖੋ ਸਾਹਮਣੇ, ਚੱਕੋ ਬਾਈ ਸਾਈ ਚੱਕੋ ਕਹਿੰਦੇ ਹੈਂ
ਹਾਂ, ਬਾਬਾ ਲਿਖ।
ਹਨਾ, ਤਾਂ ਫੜਦੇ ਨਹੀਂ ਸਾਈ ਬਾਈ, ਐਂ ਹੀ ਸੌਦੇ ਹੁੰਦੇ ਆ।
ਸਹੀ ਗੱਲ। ਆਈ ਨਹੀਂ ਇਹ
ਹਾਂ, ਇਹ ਤੱਕੋ ਤੱਕੀ ਹੋਈ ਆ, ਉਹ ਫੜ ਲਾ ਸਹੀ ਆ ਯਾਰ। ਇਹਨੂੰ ਰੇਟ ਨਹੀਂ ਪਤਾ ਪਰ ਫਿਰ ਵੀ ਕਹੀ ਜਾਂਦੇ ਸਹੀ ਆ ਨਾ। ਤਾਂ
ਲਿਆ ਇਧਰ ਹੁਣ।
ਉਹ ਪਰਾਂ ਹੀ ਲੱਗਿਆ ਓਏ, ਉਹ ਲੱਗਿਆ ਵੀ ਮੱਝ ਤਾਂ ਉਹ
ਘਰੇ ਲੈ ਗਿਆ ਉਹ।
ਘਰੇ ਲੈ ਗਿਆ ਕਿਵੇਂ?
ਹਜੇ ਸੌਦਾ ਹੋਇਆ ਨਹੀਂ ਹੋਣਾ।
ਅੱਛਾ ਕਿ ਸੌਦਾ ਕੈਂਸਲ ਬਈ ਮੈਨੂੰ ਤਾਂ ਲੱਗਦਾ ਕਿ ਤਾਂ ਬਾਕੀ ਜੱਚ ਦੀ ਗੱਲ ਆ ਬਈ।
ਹਾਂ ਹਾਂ, ਦੋ
ਚਲ ਪੁੱਛ ਲੈ ਥੋੜਾ ਬਹੁਤ ਪਰਚਾ ਪੁੱਛ
ਅਗਲ ਚ ਤਾਂ ਆਈ ਪਈ ਹੈ, ਫਿਰ ਹੁਣ ਤੂੰ ਦੇਖੀ ਹੈ।
ਕਰ ਲੈ ਕਰ ਲੈ।
ਜੱਟ ਵਾਲੇ ਆ, ਫਿਰ ਜੱਟਾਂ ਦਾ ਫਾਇਦਾ ਕੀ ਹੈ?
ਆ ਖੜੀ ਐ ਲੱਸੀ ਵਾਲੀ ਹੈਗਾ।
ਕੋਈ ਨਹੀਂ, ਲਿਆਵਾਂਗੇ ਤੜਕੇ।
ਇਹ ਦੁੱਧ ਵਾਲਾ ਲੈਂਦੀ ਤਾਂ ਨਾ
ਠੰਡਾ ਮੰਗਾਣਾ ਕਿਹੜਾ ਇਹਦਾ ਸੌ ਦੇ ਨੋਟ ਦਾ?
ਮੰਗਾ ਲਾ, ਠੰਡਾ ਮੰਗਾ ਲਾ, ਠੰਡਾ ਮੰਗਾ ਲਾ। ਹੋਰ ਹੋਰ ਫਿਰ ਕੀ
ਮੈਂ ਲੈਣੀ ਪੰਜਾਹ ਹਜ਼ਾਰ ਦੀ ਗਾਂ, ਤੀਹ ਹਜ਼ਾਰ ਲਾਉਣੇ
ਉਹ ਹੋ ਜੂ ਸੌਦਾ ਕੋਈ ਨਹੀਂ,
ਉਹ ਤਾਂ ਤਾਂ ਹੋਏ ਤਾਂ ਹੋਊਗਾ।
ਹੋ ਜੂ ਹੋ ਜੂ, ਤੂੰ ਹਿੰਮਤ ਮਾਰ ਤੂੰ।
ਓਏ ਮੈਂ ਤਾਂ ਬਥੇਰੀ ਮਾਰੀ। ਉੱਥੇ ਪੁੱਛ ਲਓ। ਠੀਕ ਆ, ਚੰਗੀ ਆ, ਲੈ।
ਡੈਂਗ ਤੂੰ ਕਿੰਨੀ ਦਾ?
ਕਿੰਨੇ ਉਂਗਲਾਂ
ਨਹੀਂ ਯਾਰ, ਨਹੀਂ
ਸਹੀ ਹੈ ਕੰਮ।
ਨਹੀਂ।
ਬਹੁਤ ਦੇ ਦੂਗੀ ਦੁੱਧ ਨਹੀਂ ਕੋਈ।
ਹੋਊਗਾ ਹੋਊਗਾ।
ਲੋ ਬਾਈ, ਇਹ ਪੀ ਵੀ ਇਕੱਤੀ ਵਾਲਾ ਬਾਈ ਆ ਰਿਹਾ ਸੀਗਾ ਤੇ ਇਹ ਵੀ ਬਾਈ ਨੂੰ ਸੱਦਿਆ ਹੋਊਗਾ ਤੇ ਪ੍ਰਮੋਸ਼ਨ ਕਰਨ ਲਈ ਹਨਾ ਆਪਣੀ ਮੰਡੀ ਦੀ। ਤੇ ਬਾਕੀ ਆਪਾਂ ਤਾਂ ਪੂਰਾ ਜ਼ੋਰ ਲਾ ਹੀ ਰੱਖਿਆਗਾ ਪ੍ਰਮੋਸ਼ਨ ਕਰਨ ਲਈ। ਤੇ ਬਾਕੀ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਆਂ ਇੱਥੇ ਹੀ ਖਤਮ। ਤੇ ਬਾਕੀ ਰੌਣਕ ਮੇਲਾ ਅੱਜ ਪਹਿਲਾਂ ਵਾਲੇ ਮੇਲੇ ਨਾਲੋਂ ਜ਼ਿਆਦਾ ਹੈਗਾ ਤੇ ਰੂਹ ਖੁਸ਼ ਹੁੰਦੀ ਆ ਨਾ ਸਾਰਿਆਂ ਦੀ। ਤੇ ਸਾਰਿਆਂ ਨੂੰ ਬਈ ਵੱਧ ਤੋਂ ਵੱਧ ਆਪਣੇ ਗ੍ਰਾਹਕ ਵੀਰ ਤੇ ਲੈਣ ਵਾਲੇ ਤੇ ਦੇਣ ਵਾਲੇ ਤੇ ਵੱਧ ਤੋਂ ਵੱਧ ਪਹੁੰਚੋ ਹਨਾ ਤਾਇਆ।
ਹਾਂ, ਠੀਕ ਹੈ, ਵਧੀਆ।
ਚਲੋ ਚੱਲੀਏ, ਆ ਜਾਓ ਬਈ। ਆ ਜਾਂਦੀ ਆ ਮੱਝ ਵਿਕ ਕੇ ਸੱਤਰ ਹਜ਼ਾਰ ਦੀ ਆ, ਪਲੱਸ ਹੀ ਹੋਊ ਤੋਕੜ ਤੇ ਦੁੱਧ ਬਾਬਾ ਕਹਿੰਦੇ ਆ ਇਹਦੇ ਥੱਲੇ। ਚੜਾਤੀ ਰੋਡ ਤੇ ਤੇ ਆਪਾਂ ਵੀ ਚੱਲੀਏ।